ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ ਇੱਕ ਬੀਬੀ ਨੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਤੇ ਉਸ ਨੇ ਯੋਗਾ ਕੀਤਾ ਤੇ ਮੁੱਦਾ ਕਾਫੀ ਗਰਮਾਇਆ ਤੇ ਤੁਸੀਂ ਸਭ ਨੇ ਦੇਖ ਹੀ ਲਿਆ ਹੋਣਾ। ਤੇ ਬੜੀ ਹੈਰਾਨੀ ਦੀ ਗੱਲ ਹੈ ਗੁਰੂ ਪਿਆਰਿਓ। ਕਿਉਂ ਹੈਰਾਨੀ ਦੀ ਗੱਲ ਕਿਉਂ ਆ ਕਿ ਪਹਿਲੀ ਗੱਲ ਤੇ ਕਿਤੇ ਵੀ ਆਪਾਂ ਜਾਂਦੇ ਆ ਗੁਰੂ ਪਿਆਰਿਓ, ਕਿਸੇ ਵੀ ਮੰਦਰ, ਗੁਰਦੁਆਰੇ, ਚਰਚ ਜਾਂ ਕਿਤੇ ਵੀ ਆਪਾਂ ਕਹਿ ਲਈਏ ਵੀ ਮਸਜਿਦ ਵਿੱਚ, ਹਰ ਇੱਕ ਧਾਰਮਿਕ ਸਥਾਨ ਦੀ ਆਪੋ ਆਪਣੀ ਰਹਿਤ ਮਰਿਆਦਾ ਗੁਰੂ ਪਿਆਰੇ ਹੁੰਦੀ ਆ। ਮੰਨ ਲਓ ਆਪਾਂ ਆਪਣਾ ਬੱਚਾ ਸਕੂਲ ਹੀ ਭੇਜਦੇ ਆ ਤੇ ਸਕੂਲ ਦੀ ਵੀ ਇੱਕ ਮਰਿਆਦਾ ਆ, ਉੱਥੇ ਆਪਾਂ ਯੂਨੀਫਾਰਮ ਪਾ ਕੇ ਬੈਗ ਲੈ ਕੇ ਜਾਣਾ ਆ, ਹਨਾ, ਵੀ ਜਿੱਦਾਂ ਆਪਾਂ ਤਰੀਕੇ ਨਾਲ ਜਾਂਦੇ ਆ ਸਕੂਲ 'ਚ। ਤੇ ਉਸ ਤਰ੍ਹਾਂ ਗੁਰਦੁਆਰੇ ਵਿੱਚ ਆਉਣ ਦੀ ਜਾਂ ਗੁਰਦੁਆਰੇ ਵਿੱਚ ਨਤਮਸਤਕ ਹੋਣ ਦੀ ਇੱਕ ਮਰਿਆਦਾ ਆ। ਪਰ ਉਸ ਬੀਬੀ ਨੇ ਇੱਥੋਂ ਤੱਕ ਵੀ ਪਤਾ ਲੱਗਾ ਹੈ ਕਿ ਉਹ ਜਿਹੜੀ ਬੀਬੀ ਆ ਉਸ ਦਾ ਨਾਂ ਅਰਚਨਾ ਆ ਤੇ ਉਸ ਨੇ ਕਿਤੇ ਵੀ ਸੱਚਖੰਡ ਵਿੱਚ ਮੱਥਾ ਨਹੀਂ ਟੇਕਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਨਹੀਂ ਹੋਈ, ਸਿਰਫ ਅੰਦਰ ਆਈ ਆ ਤੇ ਯੋਗਾ ਕੀਤਾ ਤੇ ਦੌੜ ਗਈ। ਤੇ ਬੜੀ ਹੈਰਾਨੀ ਵਾਲੀ ਗੱਲ ਇਹ ਆ ਕਿ ਤਿੰਨ ਚਾਰ ਮੁਲਾਜ਼ਮ ਤੇ ਉਹਨਾਂ ਨੇ ਮੁਤੱਲਬ ਕਰ ਦਿੱਤੇ ਆ, ਯਾਨੀ ਕਿ ਕੰਮ ਤੋਂ ਕੱਢ ਦਿੱਤੇ ਆ ਜਿਹੜੇ ਉਹ ਵੇਲੇ ਮੌਜੂਦ ਸੀ, ਜਿਨ੍ਹਾਂ ਦੀ ਉੱਥੇ ਡਿਊਟੀ ਸੀ। ਪਰ ਇਹ ਮਸਲਾ ਮੁਲਾਜ਼ਮਾਂ ਨੂੰ ਮੁਤੱਲਬ ਕਰਨ ਨਾਲ ਹੱਲ ਨਹੀਂ ਹੋਣਾ ਗੁਰੂ ਪਿਆਰਿਓ। ਕਿਉਂ? ਕਿਉਂਕਿ ਪੰਜਾਬ ਨੂੰ ਜਾਣ ਬੁੱਝ ਕੇ ਇਦਾਂ ਦੀਆਂ ਸਾਜ਼ਿਸ਼ਾਂ ਵਿੱਚ ਝੋਕਿਆ ਜਾ ਰਿਹਾ ਆ, ਜਿਹਦੇ ਨਾਲ ਪੰਜਾਬੀ ਅਸਲ ਮੁੱਦਿਆਂ ਤੋਂ ਭਟਕ ਕੇ ਤੇ ਬੇਵਕੂਫਾਂ ਵਾਂਗੂ ਆਪਸ ਵਿੱਚ ਲੜ ਲੜ ਕੇ ਮਰ ਜਾਣ। ਕਿਉਂ? ਕਿਉਂਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਪਿਆਰਿਓ, ਉੱਦਾਂ ਤੇ ਕਿਸੇ ਗਰੀਬ ਨੂੰ, ਮਜ਼ਦੂਰ ਨੂੰ, ਜਿਹੜਾ ਨਿਮਾਣਾ ਜਾਂ ਸਿੱਖ ਹੋਵੇ ਭਾਵੇਂ ਕੋਈ ਵੀ ਹੋਵੇ, ਉਸ ਨੂੰ ਬਿਨਾਂ ਸਿਰ ਤੇ ਰੁਮਾਲ ਧਰੇ ਅੰਦਰ ਨਹੀਂ ਜਾਣ ਦਿੰਦੀ, ਤੇ ਜੇ ਕੋਈ ਚੱਲ ਵੀ ਜਾਵੇ ਤੇ ਇੰਨੀ ਮਾਰਕੁੱਟ ਕਰਦੀ ਹੈ। ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇਸ ਬੀਬੀ ਵਾਲੀ ਟਾਸਕ ਫੋਰਸ ਕਿੱਥੇ ਗਈ ਸੀ, ਜਾਂ ਜਿਹੜੇ ਕੀ ਆ ਇੰਨੇ ਬੜੇ ਸੇਵਾਦਾਰ ਖੜੇ ਹੁੰਦੇ ਆ ਪਕਰਮਾ ਵਿੱਚ, ਜਿਹੜੇ ਕਿਸੇ ਨੂੰ ਫੋਟੋ ਨਹੀਂ ਖਿੱਚਣ ਦਿੰਦੇ, ਕਿਸੇ ਨੂੰ ਵੀਡੀਓ ਨਹੀਂ ਬਣਾਉਣ ਦਿੰਦੇ, ਪਰ ਇਸ ਬੀਬੀ ਵਾਲੀ ਕਿੱਥੇ ਗਏ ਸੀ ਸਾਰੇ ਉਹ? ਇਸ ਕਰਕੇ ਵੀ ਇਸ ਬੀਬੀ ਦੀ ਇਸ ਹਰਕਤ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਤੇ ਕੋਈ ਨਾਮਵਰ ਚੰਗੇ ਚੰਗੇ ਬੰਦੇ ਆ ਇਸ ਬੀਬੀ ਦੇ ਪਿੱਛੇ, ਜਿਨ੍ਹਾਂ ਨੇ ਇਸ ਬੀਬੀ ਨੂੰ ਇਹ ਹਰਕਤ ਕਰਨ ਲਈ ਉਕਸਾਇਆ। ਤੇ ਹੁਣ ਭਾਵੇਂ ਇਸ ਬੀਬੀ ਨੇ ਮਾਫੀ ਮੰਗ ਲਈ ਆ, ਪਰ ਇਹ ਹਰਕਤ ਮਾਫੀ ਯੋਗ ਨਹੀਂ ਆ। ਮਜ਼ਾ ਤੇ ਤਾਂ ਆਉਂਦਾ ਵੀ ਲਾਗੇ ਦੁਰਗਿਆਣਾ ਮੰਦਿਰ ਵੀ ਆ, ਹਿੰਦੂਆਂ ਦੀ ਆਪਣੀ ਆਪਣਾ ਕਹਿ ਲਈਏ ਵੀ ਮੰਦਿਰ ਧਾਰਮਿਕ ਸਥਾਨ ਆ, ਉੱਥੇ ਜਾ ਕੇ ਇਹ ਬੀਬੀ ਇਹ ਯੋਗਾ ਕਰਦੀ ਤੇ ਭਾਈ ਉਹਨਾਂ ਦੇ ਹੈਗਾ ਆ। ਸਾਡੇ ਤੇ ਕਿਸੇ ਵੀ ਗੁਰੂ ਨੇ ਯੋਗਾ ਕਰਨ ਲਈ ਨਹੀਂ ਪ੍ਰੇਰਿਆ, ਕਿਉਂਕਿ ਗੁਰੂਆਂ ਨੇ ਤੇ ਸਾਫ਼-ਸਾਫ਼ ਗੁਰਬਾਣੀ ਵਿੱਚ ਇੱਕ ਗੱਲ ਆਖੀ ਗੁਰੂ ਪਿਆਰਿਓ ਸੁਣ ਲਿਓ। ਤੇ ਜਿਹੜੇ ਲੋਕ ਗਧੇ ਲੋਕ, ਮੈਂ ਤੇ ਆਖਾਂਗਾ ਜਿਹੜੇ ਲੋਕ ਇਸ ਬੀਬੀ ਦੀ ਸਾਈਡ ਲੈ ਰਹੇ ਆ ਤੇ ਆਖ ਰਹੇ ਕਿ ਇਸ ਬੀਬੀ ਨੇ ਕੁਛ ਕੀਤਾ ਹੀ ਨਹੀਂ ਆ ਜੀ, ਇਹ ਬੀਬੀ ਨੇ ਤੇ ਆਪਣਾ ਕਹਿ ਲਈਏ ਵੀ ਗੁਰੂ ਘਰ ਨੂੰ ਨਤਮਸਤਕ ਹੋਈ ਆ, ਉਸਨੇ ਅਰਦਾਸ ਕੀਤੀ ਆ ਆਪਣੇ ਢੰਗ ਨਾਲ। ਆਪਣੇ ਢੰਗ ਨਾਲ ਕੋਈ ਉੱਥੇ ਕਦਮ ਨੱਚਣ ਲੱਗ ਪਊਗਾ, ਭੰਗੜੇ ਪਾਉਣ ਲੱਗ ਪਊਗਾ, ਤੇ ਜੋ ਸੋਸ਼ਲ ਮੀਡੀਆ ਤੇ ਗੰਦ ਕੁੜੀਆਂ ਕਰਦੀਆਂ ਪਾਉਂਦੀਆਂ ਉਹ ਉੱਥੇ ਕਰਨ ਲੱਗ ਪੈਣਗੀਆਂ, ਤੇ ਫਿਰ ਉਹ ਵੀ ਕਹਿਣਗੇ ਤੇ ਭਾਈ ਅਸੀਂ ਤਾਂ ਨੰਗੇ ਨੁੰਗੇ ਹੋ ਕੇ ਤੇ ਜੋ ਵੀ ਅਸੀਂ ਗੰਦਾ ਮੰਦਾ ਡਾਂਸ ਕੀਤਾ ਆ ਉਹ ਤੇ ਅਸੀਂ ਕਹਿ ਲਈਏ ਵੀ ਅਰਦਾਸ ਕੀਤੀ ਆ। ਤੇ ਇਹ ਵੀ ਫਿਰ ਤੁਸੀਂ ਉੱਥੇ ਤੁਸੀਂ ਇਹ ਜਿਹੜੇ ਗਧੇ ਬੰਦੇ ਕਹਿੰਦੇ ਪਏ ਕਿ ਇਹ ਅਰਦਾਸ ਆ ਤੇ ਉਸਨੇ ਆਪਣੇ ਢੰਗ ਨਾਲ ਕੀਤੀ ਆ, ਤੇ ਇਹ ਮਹਾ ਬੇਵਕੂਫ ਲੋਕਾਂ ਦੀ ਅਸਲ 'ਚ ਨਿਸ਼ਾਨੀ ਆ ਜਿਹੜੇ ਇਹ ਗੱਲ ਸੋਚਦੇ ਆ ਕਿ ਆਪਾਂ ਸਿਰਫ ਤੇ ਸਿਰਫ ਜਿਹੜੇ ਲੋਕ ਗੁਰੂਆਂ ਪ੍ਰਤੀ ਭਾਵੁਕ ਆ, ਸਿੱਖ ਪੰਥ ਪ੍ਰਤੀ ਭਾਵੁਕ ਆ, ਅਸੀਂ ਉਹਨਾਂ ਦੇ ਉਲਟ ਭੁਗਤਣਾ ਆ। ਪਰ ਗੁਰਬਾਣੀ ਇਸ ਪ੍ਰਤੀ ਕੀ ਕਹਿੰਦੀ ਹੈ ਵੀ ਆਸਨ ਭਵਨ ਦੂਰ ਕਰ ਭਵਰੇ, ਛੋੜ ਕਪਟ ਨਿਤ ਹਰ ਭਜ ਭਵਰੇ, ਜਿਹ ਤੂੰ ਜਾਚੈ ਸੋ ਤ੍ਰਿਭਵਨ ਜੋਗੀ, ਕਹੇ ਕਬੀਰ ਕੇਸੋ ਜਗ ਜੋਗੀ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਾਕ ਪਵਿੱਤਰ ਸੁੰਦਰ ਗੁਰਬਾਣੀ ਆਖ ਰਹੀ ਆ ਕਿ ਹੇ ਝੱਲੇ ਜੋਗੀ, ਜੋ ਤੂੰ ਅਭਿਆਸ ਤੇ ਪ੍ਰਾਣਾਯਾਮ ਨੂੰ ਤਿਆਗ ਕੇ ਤਿਆਗ ਦੇ, ਇਸ ਪਖੰਡ ਨੂੰ ਛੱਡ ਕੇ ਸਦਾ ਉਸ ਪ੍ਰਭੂ ਦੀ ਬੰਦਗੀ ਕਰ, ਉਸ ਅਕਾਲ ਪੁਰਖ ਦੇ ਸੱਚੇ ਨਾਮ ਨਾਲ ਜੁੜ ਜਾ। ਯੋਗ ਅਭਿਆਸ ਤੇ ਪ੍ਰਾਣਾਯਾਮ ਦੇ ਨਾਟਕ ਚੇਚਕ ਵਿਖਾ ਕੇ ਜਿਹੜੀ ਤੂੰ ਮਾਇਆ ਲੱਭਦਾ ਆ ਉਹ ਤੈਨੂੰ ਨਹੀਂ ਮਿਲਣੀ ਇਸ ਦੁਨੀਆ ਤੋਂ। ਸਤਿਗੁਰ ਸੱਚੇ ਪਾਤਸ਼ਾਹ ਕਬੀਰ ਮਹਾਰਾਜ ਦੀ ਬਾਣੀ ਹੈ। ਸਤਿਗੁਰੂ ਕਬੀਰ ਆਖਦੇ, ਕਬੀਰ ਆਖਦਾ ਹੈ, ਹੇ ਜੋਗੀ, ਜਗਤ ਵਿੱਚ ਮੰਗਣ ਯੋਗ ਇੱਕੋ ਇੱਕ ਚੀਜ਼ ਹੈ, ਇੱਕੋ ਇੱਕ ਪਦਾਰਥ ਹੈ, ਇੱਕੋ ਇੱਕ ਸੋਹਣੀ ਵਧੀਆ ਚੀਜ਼ ਹੈ, ਉਹ ਹੈ ਸਤਿਗੁਰੂ ਸੱਚੇ ਪਿਤਾ ਅਕਾਲ ਪੁਰਖ ਪਰਮਾਤਮਾ ਦਾ ਨਾਮ, ਜਿਹੜਾ ਆਪਾਂ ਉਸ ਤੋਂ ਮੰਗਣਾ ਆ। ਪਰ ਬੜੀ ਹੈਰਾਨੀ ਦੀ ਗੱਲ ਆ, ਅੱਜ ਅਸੀਂ ਪਦਾਰਥਾਂ ਮਗਰ ਗੁਰੂ ਪਿਆਰੇ ਦੌੜੇ ਆ, ਅਸੀਂ ਆਪਣੀ ਪਬਲਿਸਿਟੀ ਲਈ। ਜੇਕਰ ਉਹ ਬੀਬੀ ਨੇ ਆਪਣੀ ਪਬਲਿਸਿਟੀ ਲਈ ਵੀ ਇਹ ਸਭ ਕੁਝ ਕੀਤਾ ਆ, ਜਾਣ ਬੁੱਝ ਕੇ ਵੀ ਕੀਤਾ ਆ, ਪਬਲਿਸਿਟੀ ਲਈ ਕੀਤਾ ਆ ਕਿ ਮੈਂ ਮਸ਼ਹੂਰ ਹੋ ਜਾਊਂਗੀ ਤੇ ਮੈਨੂੰ ਵੱਧ ਤੋਂ ਵੱਧ ਪੈਸੇ ਆਉਣ ਲੱਗ ਪੈਣਗੇ, ਤੇ ਤਾਂ ਵੀ ਇਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਸ ਬੀਬੀ ਤੇ ਦੋ ਸੌ ਪਚਾਨਵੇਂ ਏ ਲੱਗਣੀ ਚਾਹੀਦੀ ਆ ਤੇ ਇਹਨੂੰ ਜੇਲ੍ਹ ਦਾ ਰਸਤਾ ਵਿਖਾਉਣਾ ਚਾਹੀਦਾ ਆ। ਭਾਵੇਂ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਨਹੀਂ ਨਿਭਾ ਰਹੀ, ਕਿਉਂਕਿ ਗੁਰੂ ਪਿਆਰਿਓ ਅਸਲ 'ਚ ਇੱਥੇ ਕੁਤਾਹੀ ਕਿੱਥੇ ਆ? ਕੁਤਾਹੀ ਅਸਲ 'ਚ ਉੱਥੇ ਆ ਕਿ ਜਦੋਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਸੱਚੇ ਮਜ਼੍ਹਬੀ ਸਿੱਖ, ਉਹਨਾਂ ਨੂੰ ਜਦੋਂ ਕਿ ਗੁਰਦੁਆਰੇ ਦਾ ਪ੍ਰਬੰਧਕ ਬਖਸ਼ਿਆ ਗਿਆ, ਪਰ ਬੜੀ ਹੈਰਾਨੀ ਦੀ ਗੱਲ ਹੈ ਵੀ ਉਹਨਾਂ ਦੇ ਵੰਸ਼ਜਾਂ ਨੂੰ ਕਿੰਨਾਂ ਨੇ ਗੁਰਦੁਆਰੇ ਦਾ ਬਾਹਰ ਦਾ ਰਸਤਾ ਦਿਖਾ ਦਿੱਤਾ। ਅੱਜ ਸਾਡੇ ਮਜ਼੍ਹਬੀ ਸਿੱਖ ਭਰਾ ਜੇਕਰ ਗੁਰੂ ਘਰਾਂ ਵਿੱਚ, ਗੁਰੂ ਘਰ ਦੇ ਪ੍ਰਬੰਧਕਾਂ ਵਿੱਚ, ਮੈਂਬਰਾਂ ਵਿੱਚ ਹੈਗੇ ਵੀ ਆ, ਤੇ ਉਹ ਆਟੇ ਦੇ ਵਿੱਚ ਲੂਣ ਦੇ ਬਰਾਬਰ ਆ। ਇਸੇ ਕਰਕੇ ਹੀ ਇੱਦਾਂ ਦੀਆਂ ਹਰਕਤਾਂ ਜਾਣ ਬੁੱਝ ਕੇ ਗੁਰੂ ਘਰਾਂ ਵਿੱਚ ਹੋ ਰਹੀਆਂ। ਕਦੀ ਬੇਅਦਬੀ ਹੋ ਜਾਂਦੀ ਆ, ਕਦੀ ਸਾਡੇ ਹੀ ਇਹਨਾਂ ਨੂੰ ਹਰ ਵਾਰ ਗੁਰੂ ਘਰ ਹੀ ਕਿਉਂ ਨਜ਼ਰ ਆਉਂਦੇ ਆ, ਸਿੱਖਾਂ ਨੂੰ ਹੀ ਕਿਉਂ ਇਹਨਾਂ ਨੇ ਭੜਕਾਉਣਾ ਹੁੰਦਾ ਆ? ਕਿਉਂ? ਕਿਉਂਕਿ ਸਿੱਖ ਆਪਣੇ ਗੁਰੂ ਨੂੰ ਪਿਆਰ ਬੜਾ ਕਰਦੇ ਆ। ਸਿੱਖ ਆਪਣੇ ਗੁਰੂਆਂ ਦੀ ਇੱਦਾਂ ਦੀ ਬੇਅਦਬੀ ਜਾਂ ਗੁਰੂ ਘਰਾਂ ਵਿੱਚ ਇੱਦਾਂ ਦੀ ਕੋਈ ਹਰਕਤ ਨਹੀਂ ਕਹਿ ਲਈਏ ਵੀ ਸਹਿਣ ਕਰ ਸਕਦੇ। ਤੇ ਮੈਂ ਆਪਣੇ ਭਰਾਵਾਂ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਤੁਸੀਂ ਅੰਮ੍ਰਿਤਧਾਰੀ ਹੋਵੋ, ਖੰਡੇ ਬਾਟੇ ਦੀ ਪੌਲ ਰਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗੁਰੂ ਪਿਆਰਿਓ ਇਲੈਕਸ਼ਨਾਂ ਆ ਰਹੀਆਂ ਆ, ਆਪਾਂ ਉਹ ਇਲੈਕਸ਼ਨਾਂ ਲੜੀਏ, ਗੁਰਦੁਆਰੇ ਦਾ ਪ੍ਰਬੰਧ ਸਾਂਭੀਏ ਤੇ ਵਧੀਆ ਤੋਂ ਵਧੀਆ ਜਿਹੜੀ ਕਿ ਗੁਰਬਾਣੀ ਦਾ ਪ੍ਰਚਾਰ ਆ ਉਹ ਕਰੀਏ, ਲੋਕਾਂ ਨੂੰ ਵੱਧ ਤੋਂ ਵੱਧ ਪੰਥ ਨਾਲ ਜੋੜੀਏ, ਜਿੰਨਾ ਹੋ ਸਕਦਾ ਆ ਗੁਰਬਾਣੀ ਦਾ ਪ੍ਰਚਾਰ ਕਰੀਏ, ਲੋਕਾਂ ਨੂੰ ਦੱਸੀਏ ਰਹਿਤ ਮਰਿਆਦਾ ਕੀ ਆ, ਗੁਰੂ ਘਰ ਆਉਣ ਦੀ ਰਹਿਤ ਮਰਿਆਦਾ ਕੀ ਆ, ਬਾਣੀ ਪੜ੍ਹਨ ਦੀ ਰਹਿਤ ਮਰਿਆਦਾ ਕੀ ਆ, ਹਰ ਇੱਕ ਚੀਜ਼ ਦੀ ਰਹਿਤ ਮਰਿਆਦਾ ਲੋਕਾਂ ਨੂੰ ਦੱਸੀਏ, ਲੋਕਾਂ ਵਿੱਚ ਪ੍ਰਚਾਰੀਏ। ਇਹ ਨਹੀਂ ਆ ਵੀ ਜਿਹੜਾ ਮਰਜ਼ੀ ਗੁਰੂ ਘਰ ਆਵੇ, ਜੋ ਮਰਜ਼ੀ ਹਰਕਤਾਂ ਕਰੇ ਤੇ ਆਪਾਂ ਉਹਦੇ ਹੱਕ 'ਚ ਖਲੋ ਜਾਈਏ ਵੀ ਉਹਨੇ ਅਰਦਾਸ ਕੀਤੀ ਆਪਣੇ ਢੰਗ ਨਾਲ। ਵੀ ਲੱਖ ਦੀ ਲਾਹਣਤ ਆ ਇਹੋ ਜਿਹੀ ਬੀਬੀ ਤੇ, ਤੇ ਇਹੋ ਜਿਹੇ ਗਧੇ ਬੰਦਿਆਂ ਤੇ ਜਿਹੜੇ ਉਸ ਬੀਬੀ ਦੇ ਹੱਕ ਵਿੱਚ ਖਲੋਤੇ ਆ ਭਾਈ। ਵੀ ਸ਼ਰਮ ਆਉਣੀ ਚਾਹੀਦੀ ਆ ਵੀ ਯੋਗਾ ਕਰਨਾ, ਪਹਿਲੇ ਇੰਨੀ ਗੱਲ ਦੱਸੀ ਆ ਵੀ ਜਿਹੜੇ ਗਰੀਬ ਮਜ਼ਦੂਰ ਆ ਕਿੰਨੀਆਂ ਕੁ ਯੋਗਾ ਕਰਦੇ ਆ, ਉਹ ਫਿਰ ਵੀ ਤੰਦਰੁਸਤ ਹੁੰਦੇ ਆ। ਇਹ ਸਿਰਫ ਯੋਗਾ ਯੋਗਾ ਦਾ ਪਖੰਡ ਆ। ਗਰੀਬ ਤਾਂ ਸਾਰੀ ਦਿਹਾੜੀ ਯੋਗਾ ਕਰਦਾ, ਰਿਕਸ਼ਾ ਚਲਾਉਣ ਵਾਲਾ ਬਾਪੂ ਜਾਂ ਰਿਕਸ਼ਾ ਚਲਾਉਣ ਵਾਲੇ ਮਜ਼ਦੂਰ ਯੋਗਾ ਨਹੀਂ ਕਰਦੇ। ਜਿਹੜੇ ਮਿਸਤਰੀ ਮਗਰ ਲੱਗੇ ਬੰਦੇ ਆ ਉਹ ਯੋਗਾ ਹੀ ਆ ਇੱਕ ਹਿਸਾਬ ਦੀ, ਜਿਹੜਾ ਸਾਰੀ ਦਿਹਾੜੀ ਕੱਲੇ ਕੱਲਾ ਸਰੀਰ ਦਾ ਅੰਗ ਉਹਦਾ ਟੁੱਟ ਜਾਂਦਾ ਆ ਹੱਡ ਤੋੜ ਵੀ ਮਿਹਨਤ ਕਰਕੇ। ਇਹ ਯੋਗਾ ਤੋਂ ਘੱਟ ਨਹੀਂ ਹੈ ਗੁਰੂ ਪਿਆਰਿਓ। ਇਸ ਕਰਕੇ ਆਪਾਂ ਇਹ ਚੀਜ਼ਾਂ ਤੋਂ ਨਿਕਲੀਏ, ਗੁਰਬਾਣੀ ਨੂੰ ਪੜ੍ਹੀਏ। ਸਾਨੂੰ ਸਮਝ ਤਾਂ ਹੀ ਆਉਣੀ ਜੇਕਰ ਆਪਾਂ ਗੁਰਬਾਣੀ ਪੜ੍ਹਾਂਗੇ। ਕਿਸੇ ਪ੍ਰਚਾਰਕ ਦੀ, ਕਿਸੇ ਬਾਬੇ ਦੀ ਅੰਨ੍ਹੀ ਭੇਡ ਬਣ ਕੇ ਆਪਾਂ ਸਿਰਫ ਅੰਨ੍ਹੀ ਭਗਤੀ ਹੀ ਕਰ ਸਕਦੇ ਹਾਂ, ਆਪਾਂ ਸਿੱਖ ਨਹੀਂ ਬਣ ਸਕਦੇ, ਆਪਾਂ ਸੱਚੇ ਸਿੱਖ ਨਹੀਂ ਬਣ ਸਕਦੇ ਜਿਹੜੇ ਗੁਰਬਾਣੀ ਤੇ ਚੱਲਣ ਤੇ ਦੂਜਿਆਂ ਨੂੰ ਵੀ ਤੋਰਨ। ਸੋ ਗੁਰੂ ਪਿਆਰਿਓ, ਇੰਨੇ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।